ਹੁਸ਼ਿਆਰਪੁਰ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਪਿੰਡ ਦੇ ਹੀ ਕੁਝ ਲੋਕਾਂ ਨੇ ਸਰਪੰਚ ਨੂੰ ਗੋਲੀਆਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਇੱਕ ਬੇਹੱਦ ਵੱਡੇ ਹਮਲੇ ਦੀ ਸਾਜ਼ਿਸ਼ ਨੂੰ ਜਿਹੜਾ ਵਾ ਉਹ ਅੰਜਾਮ ਦਿੱਤਾ ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਭਿਆਨਕ ਮੰਦਰ ਹੁਸ਼ਿਆਰਪੁਰ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਦੱਸਿਆ ਕਿ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਆਂ ਦੱਸਿਆ ਜਾ ਰਿਹਾ ਜਾਨਕਿ ਹੁਣ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਸ਼ਾਮਸੁਰਾਸੀਉਦੀਨ ਆਉਂਦੇ ਪਿੰਡ ਪਸੀ ਉਮਰਖਾਂ ਦੇ ਸਰਪੰਚ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕਰਕੇ ਗੰਭੀਰ ਰੂਪ ਚ ਜ਼ਖਮੀ ਕਰ ਦਿੱਤਾ ਹੈ ਜ਼ਖਮੀ ਹਾਲਾਤ ਵਿੱਚ ਪਿੰਡ ਦੇ ਸਰਪੰਚਾ ਤੇ ਉਸਦੀ ਪਤਨੀ ਨੂੰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਜਾਂਦਾ ਇੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾਂਦਾ ਹਮਲੇ ਦੀ ਵੀਡੀਓ ਵੀ ਸਾਹਮਣੇ ਆਈ ਹੈ ਜਿਸ ਵਿੱਚ ਨਜ਼ਰ ਆ ਰਿਹਾ ਕਿ ਕੁਝ ਵਿਅਕਤੀ ਸਰਪੰਚ ਦੀ ਬੁਰੀ ਤਰ੍ਹਾਂ ਕੇ ਨਾਲ ਗੁੱਟਮਾਰ ਕਰ ਰਹੇ ਨੇ ਤੇ ਕੁਝ ਦੇ ਹੱਥਾਂ 'ਚ ਤੇਜ਼ਦਾਰ ਹਥਿਆਰ ਵੀ ਨਜ਼ਰ ਆ ਰਹੇ ਨੇ ਤੇ ਜਾਣਕਾਰੀ ਦੇ ਅਨੁਸਾਰ ਮਨਦੀਪ ਸਿੰਘ ਨੇ ਕਿਹਾ ਕਿ ਪਿੰਡ ਦੀਆਂ ਚਾਰ ਥਾਵਾਂ ਤੇ ਚੋਰੀ ਹੋਈ ਸੀ ਤੇ ਜਦੋਂ ਪੁਲਿਸ ਪਾਰਟੀ ਉਹ ਇੱਕ ਸ਼ੱਕੀ ਵਿਅਕਤੀ ਦੇ ਘਰ ਜਾਂਦੀ ਹੈ ਤੇ ਉੱਥੇ ਇੱਕ ਹੋਰ ਵਿਅਕਤੀ ਪਹੁੰਚ ਜਾਂਦਾ ਤੇ ਉਸਨੇ ਪੁਲਿਸ ਨਾਲ ਤ ਕਾਮੁਕੀ ਕੀਤੀ ਤੇ ਜਿਸ ਤੋਂ ਬਾਅਦ ਉਹ ਜ਼ਬਰੀ ਉਕਤ ਵਿਅਕਤੀ ਨੂੰ ਪੁਲਿਸ ਤੋਂ ਛਡਾ ਕੇ ਭਜਾ ਦਿੰਦਾ ਹੈ ਤੇ ਪੁਲਿਸ ਦੀ ਵਰਦੀ ਨੂੰ ਵੀ ਆ ਪਾੜ ਦਿੱਤੀ ਜਾਂਦੀ ਹੈ ਤੇ ਸਰਪੰਚ ਦਾ ਕਹਿਣਾ ਹੈ ਕਿ ਜਦੋਂ ਉਹ ਮੰਦਰ 'ਚ ਮੌਜੂਦ ਹੁੰਦੇ ਨੇ ਤੇ ਉਸ ਦੌਰਾਨ ਹਥਿਆਰਾਂ ਨਾਲ ਲੈਸ ਹੋ ਕੇ ਕੁਝ ਵਿਅਕਤੀ ਆਉਂਦੇ ਨੇ ਤੇ ਉਸ ਉੱਪਰ ਕਾਤਲਾਨਾ ਹਮਲਾ ਕਰ ਦਿੰਦੇ ਨੇ ਉਹਨਾਂ ਨੇ ਕਿਹਾ ਸਭ ਕੁਝ ਸਾਬਕਾ ਕਾਂਗਰਸੀ ਵਿਧਾਇਕ ਪਵਨ ਕੁਮਾਰ ਅਦਿੱਤਿਆ ਦੀ ਸ਼ਹਿ ਤੇ ਹੋ ਰਿਹਾ ਦੂਜੇ ਪਾਸੇ ਪੁਲਿਸ ਵੱਲੋਂ ਇਰਾਦਾ ਕਤਲ ਦਾ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ ਤਾਂ ਪੂਰਾ ਮਾਮਲਾ ਕੀ ਹੈ ਉਸ ਬਾਬਤ ਜਾਣਕਾਰੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਉਹ ਤੁਸੀਂ ਸੁਣ ਸਕਦੇ ਹੋ ਪਰ ਪੰਜਾਬ ਦੇ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਸ਼ਰੀਆਮ ਵੱਡੇ ਕਾਣ ਹੁੰਦੇ ਨੇ ਜਿਸ ਤੋਂ ਬਾਅਦ ਮਾਮਲੇ ਸੁਰਖੀਆਂ ਦੇ ਵਿਸ਼ੇ ਬਣ ਜਾਂਦੇ ਨੇ ਇਹ ਕੀ ਨਮਈ ਤੁਹਾਡਾ ਤਾਪਾ ਮੇਰਾ ਸਰ ਅਮਨਦੀਪ ਸਿੰਘ ਮੌਜੂਦਾ ਸਰਪੰਚ ਹਾਂ ਪਿੰਡ ਬਸੀਵਰ ਖਾਂਦਾ ਜੀ ਠੀਕ ਹੈ ਜੀ ਤੁਹਾਡੇ ਤੇ ਘਾਤਰਾ ਦਾ ਹਮਲਾ ਹੋਇਆ ਕੀ ਪੂਰਾ ਮਾਮਲਾ ਸੀ ਕਿਵੇਂ ਇੰਨੀਆ ਗੰਭੀਰ ਸੱਟਾਂ ਲੱਗੀਆਂ ਨੇ ਤੁਹਾਡੀ ਤੇ ਤੁਹਾਡੀ ਵਾਈਫ ਦੇ ਇਸਰ 3 ਤਰੀਕ ਨੂੰ 6:30 ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ ਉਹਨਾਂ ਦਾ ਮੈਨੂੰ ਫੋਨ ਆਇਆ ਤੁਸੀਂ ਛੇਤਰੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ ਜਦੋਂ ਮੈਂ ਉੱਥੇ ਜਾ ਕੇ ਦੇਖਿਆ ਉਹਨਾਂ ਨੇ ਜੋ ਮੈਨੂੰ ਦੱਸਿਆ ਉੱਥੇ ਗੁਰੂ ਦੀ ਗੋਲਕ ਵਗਾਰਾਂ ਨੂੰ ਉੱਥੇ ਜਾ ਕੇ ਛੇੜ ਛਾੜ ਕੀਤੀ ਗਈ ਸੀਗੀ ਜੋ ਉੱਥੇ ਫਲਾਵਰ ਪੇ ਪਲਾਸ ਉਹਨਾਂ ਨੂੰ ਵੀ ਅੱਗ ਲੱਗੀ ਹੋਈ ਸੀਗੀ ਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਤੇ ਉੱਥੇ ਕਾਫੀ ਖਲਾਰਾ ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ ਉਹਦੇ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਤੇ ਲੰਮ ਸਮੋਂ ਉਥੋਂ ਬੜੀ ਮੁਸ਼ਕਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਤੇ ਉੱਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ ਉੱਥੇ ਬਚਾਅ ਹੋ ਗਿਆ ਬਟ ਉੱਥੇ ਜੋ ਜੋ ਪਲਾਸਟਿਕ ਦੇ ਫਲਾਵਰ ਸੀਗੇ ਉੱਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉੱਥੇ ਹਾਂਜੀ ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਤੀ ਸਾਹਿਬ ਨੂੰ ਕਿ ਕਿੱਦਾਂ ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ ਉਹ ਇੱਥੇ ਬੈਠਾ ਸੀਗਾ ਜਦੋਂ ਉਹਨੂੰ ਪੁੱਛਿਆ ਸੀ ਮੈਂ ਕਿ ਤੂੰ ਇੱਥੇ ਕੀ ਕਰਦਾ ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ ਤੇ ਫਿਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਪਿਆ ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗਾਰਾ ਸਾਰੀ ਕਾਲੀ ਹੋਈ ਪਈ ਸੀਗੀ ਅੱਗ ਲੱਗੀ ਹੋਈ ਸੀ ਉੱਥੇ ਫਿਰ ਉਹਨਾਂ ਨੇ ਤੇ ਫਿਰ ਮ फटाफट ਮੌਕੇ ਨੂੰ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣਾ ਥਾਣੇ ਦੇ ਵਿੱਚ ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ ਜਦੋਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ ਪੀਰਾਂ ਦੀ ਮੱਝ ਦੇ ਵਿੱਚ ਚੋਰੀ ਹੋਈ ਆ ਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇੱਕੋ ਰਾਤ ਚਾਰ ਜਗਾਵਾਂ ਵਿੱਚ ਇੱਕੋ ਰਾਤ ਦੇ ਵਿੱਚ ਸਿਰ ਚਾਰ ਚੋਰੀਆਂ ਕੀਤੀਆਂ ਗਈਆਂ ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਆ ਤੇ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ ਅਸੀਂ ਰਾਤ ਹੀ ਉਸਨੂੰ ਘਰੋਂ ਕੱਢ ਇੱਥੋਂ ਕੱਢ ਦਿੱਤਾ ਗਿਆ ਆ ਫਿਰ ਜਦੋਂ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ ਜੋ ਜੋ ਕੀ ਘਰ ਖਾਲੀ ਸੀਗਾ ਉਹ ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ ਜਿੰਦੇ ਕੁੰਡੇ ਖੋਲ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਹੋ ਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਰੇ ਹੋ ਕੇ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਇਕੱਲੇ ਨਹੀਂ ਕੀਤੀਆਂ ਉਹ ਤਾਂ ਉਸਨੇ ਇੱਕ ਸਾਡੇ ਹੀ ਬੰਦੇ ਦਾ ਲੱਕੀ ਸਿੰਘ ਉਰਫ ਭਿੰਡੀ ਆ ਜਿਸ ਦਾ ਨਾਮ ਰਿਹਾ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ ਤੇ ਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ ਉਸ ਬੰਦੇ ਦਾ ਨਾਮ ਨੋਮੀਨੇਸ਼ਨ ਕੀਤਾ ਆ ਤੇ ਐਸਆਈ ਗੁਰਚਰਨ ਸਿੰਘ ਸਾਡੇ ਨਾਲ ਸੀਗਾ ਉਸ ਮੌਕੇ ਤੇ ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ ਕਾਕੇ ਦੀਆਂ ਭੈਣਾਂ ਜੋ ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਨਚ ਮੈਂਬਰ ਵੀ ਹੈਗਾ ਆ ਉਸਨੇ ਉਸ ਨੂੰ ਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਅਦਾ ਪਾਈ ਆ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਰੈਸਟ ਨਹੀਂ ਕਰ ਸਕਦੇ ਤੇ ਉਸ ਦੇ ਵਿੱਚ ਮੈਂ ਵੀ ਰਿਕਵੈਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ ਮੰਦਰ ਦੇ ਵਿੱਚ 골ਕਾਂ ਚੋਰੀ ਹੋਈਆਂ ਆ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਇਹ ਸੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੋਗੀ ਠੀਕ ਹੈ ਇਹ ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ ਪੁਲਿਸ ਪ੍ਰਸ਼ਾਸਨ ਇਹਨੂੰ ਦੇਖੋਗੇ ਪਰ ਉਸਨੇ ਕੋਈ ਉਸ ਦੀ ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨ ਨਹੀਂ ਹੈ ਜੀ ਤੇ ਇਹਨਾਂ ਨੇ ਗੁਰਚਰਨ ਜੋ ਏ ਐਸ ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ ਖਿੱਚਾ ਤਾਂ ਨਹੀਂ ਕੀਤੀ ਤੁਸੀਂ ਇਹਨੂੰ ਛੱਡ ਦਿਓ ਇਹਨਾਂ ਨੇ ਮੌਕੇ ਤੇ ਜੋ ਲੱਕੀ ਸਿੰਘ ਸਿੰਘਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ ਤੂੰ ਇੱਥੋਂ ਦੌੜ ਜਾ ਤੇ ਮੌਕੇ ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁੱਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛਡਵਾਇਆ ਕਿ ਤੁਸੀਂ ਤੁਸੀਂ ਐਦਾਂ ਨਾ ਕਰੋ ਇਹ ਸਰਕਾਰੀ ਅਫਸਰ ਹੈਗਾ ਆ ਅਫਸਰ ਨੂੰ ਤੁਸੀਂ ਛਡਵਾਇਆ ਹਾਂਜੀ ਕਿ ਤੁਸੀਂ ਐਦਾਂ ਬੱਤ ਉਹ ਸਰ ਦੋ ਜਾਣੇ ਸੀਗੇ ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ ਉਹਨਾਂ ਨੇ ਵੀ ਹੈਲਪ ਕੀਤੀ ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ ਠੀਕ ਹੈ ਜੀ ਹਾਂਜੀ ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ ਇਹਨਾਂ ਨੇ ਜੋ ਮੌਕੇ ਤੇ ਦੋਸ਼ੀ ਸੀਗੇ ਸਾਰੇ ਫਰਵਾਰਤ ਉਹ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ ਉਹ ਉਹਨਾਂ ਨੇ ਗੱਡੀ 'ਚ ਸਿਕਾ ਉਸ ਟਾਈਮ ਉਹਨਾਂ ਦੇ ਵਿੱਚ ਹਾਂਜੀ ਤਾਂ ਫਿਰ ਤੁਹਾਡੇ ਕਿੱਦਾਂ ਸੱਟਾਂ ਲੱਗਿਆ ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ ਤੁਸੀਂ ਕਹਿੰਦੇ ਖੰਡੇ ਕਰਪਾ ਦਾ ਨਾਮ ਲਕੀਤਾ ਹੈ ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ ਰਿਕਾਰਡਿੰਗ ਸਾਰਾ ਕੁਝ ਹੀ ਦੇਖਿਆ ਉੱਥੇ ਇੱਕ ਦੋ ਬੰਦਿਆਂ ਦੀ ਐਕਟੀਵਿਟੀ ਸਾਨੂੰ ਲੱਗੀ ਆ ਜੋ ਅਮਰ ਸਿੰਘ ਸਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ ਅੰਦਰ ਗਏ ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਿਹੜੀ ਅਸੀਂ ਨੋਟ ਕੀਤੀ ਇਸ ਟਾਈਮ ਦਾ ਲੰਬ ਸਮ ਟਾਈਮ ਸੀਗਾ 11:30 ਜਦੋਂ ਅਸੀਂ ਮੰਦਿਰ ਦੇ ਗੇਟ ਤੋਂ ਬਾਹਰ ਲੱਗੇ ਆਣ ਤੇ ਕਾਕਾ ਜੋ ਉਪ ਮੌਜੂਦਾ ਪੈਂਚਾ ਬਾਹਰੋਂ ਘਟੂ ਘਟ 16-17 ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜੇ ਸੀਗੇ ਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ ਤੁਹਾਨੂੰ ਅੱਜ ਜਾਨੋ ਮਾਰ ਦੇਣਾ ਕੁੱਟਣਾ ਮਾਰਨਾ ਆ ਅੱਜ ਦਾ ਅੱਜ ਤੁਹਾਨੂੰ ਜੀਣਾ ਨਹੀਂ ਛੱਡਣਾ ਹੈਗਾ ਫੇ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸਿਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ ਉਹਨਾਂ ਨੇ ਉਹਨਾਂ ਨੂੰ ਪੁੱਛ ਕੇ ਜੀ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ ਤੁਸੀਂ ਐਦਾਂ ਨਾ ਕਰੋ ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ ਐ ਅਸੀਂ ਉਹਦੀ ਇਨਕੁਆਰੀ ਚੱਲਦੀ ਪਈ ਆ ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਤੇ ਫੇ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ ਮੈਂ ਕਹਿੰਦੀ ਐਦਾਂ ਦਾ ਕੁਝ ਨਹੀਂ ਲੱਗਾ ਹੋਣਾ ਅਸੀਂ ਤਾਂ ਕ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਆ ਤੇ ਜਦੋਂ ਮੈਂ ਮੈਂ ਬਾਹਰ ਨਿਕਲਿਆ ਤੇ ਇਹਨਾਂ ਨੇ ਮੇਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ ਮੇਰੇ ਸਿਰ ਦੇ ਵਿੱਚ ਤਲਵਾਰ ਮਾਰੀ ਆ ਤੇ ਇੱਥੇ ਇੱਥੇ ਵੀ ਤਲਵਾਰ ਮਾਰੀ ਆ ਇੱਥੇ ਖੰਡਾ ਮਾਰਿਆ ਮੇਰੇ ਇੱਕ ਵੀਡੀਓ ਵੀ ਆਈ ਆ ਤੁਹਾਡੀ ਬਹੁਤ ਬੁਰੀ ਤਰ੍ਹਾਂ ਦੇ ਨਾਲ ਹਾਂਜੀ ਹਾਂਜੀ ਸਰ ਇਹਨਾਂ ਨੇ ਮੈਨੂੰ ਬਾਹਰੋਂ ਕੱਟੂ-ਕੱਟ ਇਹ ਜਿੰਨੇ 15-16 ਜਣੇ ਨੇ ਮੈਨੂੰ ਇਕੱਠੇ ਤੇ ਅਟੈਕ ਕਰ ਦਿੱਤਾ ਉਹਦੇ ਵਿੱਚ ਮੇਰੇ ਕੱਲੋਂ ਖੰਡੇ ਤਲਵਾਰਾਂ ਦੇ ਜਿਦਾਂ ਮੇਰੇ ਮਾਰੀਆਂ ਗਈਆਂ ਜੀ ਉਹਦੇ ਬੜੀ ਮੁਸ਼ਕਲ ਨਾਲ ਪਿੰਡ ਵਾਸੀਆਂ ਨੇ ਮੈਨੂੰ ਇਸ ਜਖਮੀ ਹੋਏ ਇਹ ਵੀ ਮੇਰੇ ਨਾਲ ਸੀਗੇ ਪਹਿਲਾਂ ਇਹਨਾਂ ਦੇ ਵਾਲ-ਵਾਲ ਖਿੱਚੇ ਨਾਲ ਇਹਨਾਂ ਨੂੰ ਵੀ ਕੁੱਟਿਆ ਮਾਰੇ ਉਹਨਾਂ ਨੇ ਕਾਫੀ ਫਿਰ ਉਹਨਾਂ ਨੂੰ ਬੜੀ ਮੁਸ਼ਕਲ ਨਾਲ ਛੁੱਟ ਕੇ ਇਹਨਾਂ ਨੇ ਜਦੋਂ ਮੈਂ ਡਿਗਿਆ ਹੋਇਆ ਸੀਗਾ ਇਹਨਾਂ ਨੇ ਮੈਨੂੰ ਥੋੜਾ ਕਵਰ ਕੀਤਾ ਆ ਕੇ ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ ਵੈਸੇ ਤਾਂ ਸਰ ਸਰਪੰਚ ਦੀ ਕੋਈ ਪਹਲਤੀ ਨਹੀਂ ਹੁੰਦੀ ਤੇ ਮੈਂ ਵੈਸੇ ਜੋ ਵੀ ਹੈਗੇ ਸਾਡੇ ਜਦੋਂ ਆਮ ਆਦਮੀ ਪਾਰਟੀ ਆਈ ਸੀਗੀ ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਆਂ ਜੋ ਵੀ ਹੈ ਸਾਨੂੰ ਸਾਨੂੰ ਬਹੁਤ ਵਧੀਆ ਗਰੰਟਾ ਵੀ ਦਿੱਤੀ ਹੈ ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆ ਆਹਾਂਜੀ ਤੇ ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਪੁਲਿਸ ਨੇ ਸਰ ਅਸੀਂ ਜੋ ਵੀ ਪ੍ਰਸ਼ਾਸਨ ਨੇ ਫਿਲਹਾਲ ਤਾਂ ਜੋ ਵੀ ਹੈ ਕਾਰਵਾਈ ਚੱਲਦੀ ਪਈ ਹੈ ਸਾਰਾ ਕੁਝ ਅਪ ਅਪ ਦੇਖਦੇ ਪਈ ਆ ਆਪਾਂ ਜੋ ਵੀਡੀਓ ਦੇ ਵਿੱਚ ਜੋ ਵੀ ਸੀਗੇ ਜਿਨ੍ਹਾਂ ਨੇ ਵਾਰ ਕੀਤਾ ਮੇਰੇ ਤੇ ਕੁੱਟਮਾਰ ਕੀਤੀ ਆ ਆਪਾਂ ਸਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਇਹਨਾਂ ਦੇ ਜਿੰਨੇ ਕੇ ਮੈਨੂੰ ਨਾਵਾਂ ਦਾ ਪਤਾ ਸੀਗਾ ਜੋ ਬਾਈਫੇਸ ਮੈਂ ਇਹਨਾਂ ਨੂੰ ਜਾਣਦਾ ਸੀਗਾ ਉਹ ਸਾਰੇ ਮੇਰਾ ਨਾਮ ਆਪਣੇ ਨੋਟ ਕਰਵਾ ਦਿੱਤੇ ਪੁਲਿਸ ਪ੍ਰਸ਼ਾਸਨ ਇਹ ਇਹ ਸਰਪੰਚਾਂ ਕੀ ਮੰਗ ਕਰਦੇ ਤੁਸੀਂ ਫਿਰ ਮੈਂ ਸਿਰਫ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਜੋ ਮੇਰੀ ਇਹਨਾਂ ਨੇ ਗੁੱਟਮਾਰ ਕੀਤੀ ਹੈ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਇਹਨਾਂ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਦੁਬਾਰਾ ਐਦਾਂ ਦਾ ਕ੍ਰਾਈਮ ਨਾ ਮਤ ਹੋਵੇ ਪਿੰਡ ਦੇ ਵਿੱਚ ਮੈਂ ਇਹ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ ਕਿਸ ਪਾਰਟੀ ਦਾ ਸਬੰਧ ਰੱਤੇ ਜਿਹੜੇ ਦੂਸਰੇ ਗੁੰਡੇ ਲੋਗ ਹੈ ਇਹ ਸਰ ਜੋ ਸੰਦੀਪ ਸਿੰਘ ਕਾਕਾ ਆ ਇਹ ਆਦੀਆ ਸਾਹਿਬ ਦਾ ਜੋ ਸਾਡੇ ਐਕਸਐਮਐਲ ਆਦੀਆ ਜੀ ਹੈਗੇ ਉਹਨਾਂ ਦਾ ਰਾਈਟ ਹੈਂਡ ਹੈ ਉਹ ਹਮੇਸ਼ਾ ਹੀ ਆਦੀਆ ਸਾਹਿਬ ਇਹਨਾਂ ਨੂੰ ਬੈਕਅਪ ਦੇ ਸਪੋਰਟ ਕਰਦੇ ਆ ਸਰ ਜੈਨੂਅਲ ਜੀ ਗੱਲ ਹੈ ਤੁਸੀਂ ਮੰਨ ਸਕਦੇ ਇਸ ਗੱਲ ਨੂੰ ਕਿ ਇੱਕ ਬੰਦਾ ਸ਼ਰਿਆਮ ਖੰਡੇ ਲੈ ਕੇ ਉਹਨੇ ਵਾਰ ਕੀਤਾ ਡੇ ਟਾਈਮ ਦੇ ਵਿੱਚ ਕਿ ਸਰ ਮੇਰੇ ਸਰਪੰਚ ਦੇ ਅਹੁਦੇ ਦੇ ਉੱਪਰ ਵੀ ਇਹਨੇ ਇਹਨਾਂ ਉਹ ਕਹਿ ਲੋ ਕਿ ਉਹਦੇ ਖੰਡਿਆ ਦੇ ਵਾਰ ਕੀਤੇ ਆ ਨਾ ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ ਠੀਕ ਹੈ ਇਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ ਕੋਈ ਆਮ ਬੰਦਾ ਇਹ ਚੀਜ਼ਾਂ ਨਹੀਂ ਕਰ ਸਕਦਾ ਉਹ ਬੰਦਾ ਬਹੁਤ ਹੀ ਵੱਡਾ ਗੈਂਗਸਟਰ ਆ ਮੈਂ ਆਦੀਆ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੰਨੋ ਚਾਹੇ ਨਾ ਮੰਨੋ ਇਹ ਸੱਚਾਈ ਤੁਹਾਨੂੰ ਮੰਨਣੀ ਪੈਣੀ ਹੈ ਜੀ ਇਹ ਇਹ ਤੁਹਾਡੀ ਹੀ ਸ਼ੈ ਦੇ ਨਾਲ ਤੁਹਾਡੀ سپورਟ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਹੈ ਮੈਂ ਫਿਰ ਵੀ ਤੁਹਾਨੂੰ ਬਾਰ ਬਾਰ ਇਹ ਹੀ ਕਹੂੰਗਾ ਦੀ ਸਭ ਤੁਸੀਂ ਇਸ ਸੱਚ ਨੂੰ ਨਹੀਂ ਬਦਲ ਸਕਦੇ ਇਹ ਤੁਹਾਨੂੰ ਸੱਚ ਮੰਨਣਾ ਹੀ ਪੈਣਾ ਇਸ ਗੱਲ ਦਾ ਇਹ ਤੁਹਾਡੀ ਸਪੋਰਟ ਨਾ ਹੋ ਰਹੀ ਜੋ ਗੰਦ ਪਿਆ ਇਹ ਜੋ ਚੋਰੀਆਂ ਹੋਈਆਂ ਜਿਹੜੇ ਇਹਨਾਂ ਨੂੰ ਸ਼ਹਿ ਮਿਲੀ ਆ ਇਹ ਸਾਰੇ ਪਿੰਡ ਨੇ ਜੋ ਵੀ ਇੱਥੇ ਹੈਗੇ ਮਹੱਲੇ ਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਨਾ ਇਹ ਸੰਦੀਪ ਸਿੰਘ ਕਾਕੇ ਦੀ ਸਪੋਰਟ ਦੇ ਵਿੱਚ ਸਾਰਾ ਕੁਝ ਹੀ ਹੋਇਆ ਐਮੀਨੀ ਪੁਲਿਸ ਦੀਆਂ ਵਰਦੀਆਂ ਫਾੜਦੀਆਂ ਹੁੰਦੀਆਂ ਉਸ ਜੋ ਉਹਨੇ ਆਪਣੀ ਸਿਕ ਪੁਲਿਸ ਪ੍ਰਸ਼ਾਸਨ ਸੀਗੀ ਆਪਣੀ ਡਿਊਟੀ ਕਰ ਰਹੀ ਸੀਗੀ ਉਦੀ ਬਰਦੀ ਪਾੜੀ ਗਈ ਉਹਦੇ ਦਾ ਸਕਾਲਰ ਖਿੱਚਿਆ ਗਿਆ ਉਸ ਦੇ ਵਿੱਚ ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕੀਤਾ ਜਿਹੜੇ ਇਦਾਂ ਦੇ ਗੁੰਡੇ ਬੰਦੇ ਹਨ ਉਹ ਤੇ ਸਖਤ ਤੋਂ ਸਖਤ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜੇਲਾ ਵਿੱਚ ਸਿੱਟਿਆ ਜਾਵੇ ਤਾਂ ਕਿ ਸਾਰੀ ਜ਼ਿੰਦਗੀ ਜੇਲਾ 'ਚ ਇਹ ਬੰਦੇ ਜਾ ਕੇ ਸੜਨ ਇਹ